ਤੇ ਉਹਨਾਂ ਦੇ ਸਾਰੇ ਆਈਜੀ, ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਸਾਰਿਆਂ ਨੇ ਉਪਰਾਲਾ ਕੀਤਾ ਤੇ ਅੱਜ ਜਿਹੜਾ ਹੈ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਸਾਈਕਲ ਰੈਲੀ ਹੈ, ਜਿਹਦੇ ਵਿੱਚ ਬਹੁਤ ਅੱਜ ਵਿਸ਼ਵ ਵਾਟਰ ਡੇ ਵੀ ਹੈ, ਜਿਹਦੇ ਵਾਸਤੇ ਐਨਵਾਇਰਮੈਂਟ ਪ੍ਰਤੀ ਵੀ ਜਾਗਰੂਕ ਕੀਤਾ ਤੇ ਨਾਲ
ਬੜੇ ਉਪਰਾਲੇ ਹੁੰਦੇ ਆ ਜੀ। ਮੇਰੀ ਡਿਊਟੀ ਲੱਗਦੀ ਹੈ ਬਤੌਰ ਸਟੇਜ ਸੈਕਟਰੀ ਦੀ, ਆਰਗੇਨਾਈਜ਼ਰ ਦੀ, ਤਾਂ ਐਸਐਸਪੀ ਸਾਹਿਬ ਸ਼੍ਰੀ ਪਾਟਿਲ ਕੇਤਨ ਬਾਲੀ ਰਾਮ ਜੀ ਨੇ ਮੈਨੂੰ ਡਿਊਟੀ ਲਗਾਈ ਸੀ। ਮੈਨੂੰ ਬੜਾ ਚਾਅ ਸੀ ਕਿ ਮੈਂ ਸ਼ਹੀਦ ਭਗਤ ਸਿੰਘ ਜੀ ਦੇ ਕਿਸੇ ਸਮਾਰੋਹ ਦੇ ਵਿੱਚ ਮੈਨੂੰ ਹਿੱਸਾ ਬਣਨ ਦਾ ਮੌਕਾ ਮਿਲ ਰਿਹਾ। ਮੇਰੇ ਲਈ ਇਹ ਤੋਂ ਵੱਡੀ ਖੁਸ਼ਕਿਸਮਤੀ ਕੀ ਹੋ ਸਕਦੀ ਹੈ? ਬੜਾ ਅੱਛਾ ਲੱਗਿਆ ਜੀ, ਆਪਣਾ ਸਮਾਂ ਯਾਦ ਆਇਆ। 1981 ਤੋਂ 84 ਤੱਕ ਐਲਆਰਐਮ ਕਾਲਜ ਦੇ ਵਿੱਚ ਐਨਸੀਸੀ, ਐਨਐਸਐਸ, ਸਕਾਊਟ ਦੇ ਤੌਰ ਤੇ ਇਦਾਂ ਹੀ ਸਾਈਕਲ ਰੈਲੀਆਂ ਤੇ ਚੰਡੀਗੜ੍ਹ ਵਗੈਰਾ ਹੋਰ ਜਗ੍ਹਾ ਜਾਂਦੇ ਸੀਗੇ। ਤਾਂ ਇਹ ਬਹੁਤ ਜ਼ਰੂਰੀ ਹੈ ਜੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ, ਵਾਤਾਵਰਨ ਪ੍ਰਤੀ ਸੁਚੇਤ ਕਰਨ ਦੇ ਲਈ ਸੰਤ ਬਲਬੀਰ ਸਿੰਘ ਸੀਚੇਵਾਲ ਜੀ ਆਏ ਨੇ।
ਰਾਜੇਸ਼ ਜਵੰਦਾ ਤੇ ਸਾਡੇ ਜਗਰਾਉਂ ਸਬ ਡਿਵੀਜ਼ਨ, ਵਾਹ ਜੀ ਵਾਹ, ਤਾੜੀਆਂ ਦੇ ਨਾਲ ਨਿੱਘਾ ਸਵਾਗਤ। ਡੀਸੀ ਦੂਰ ਤੱਕ ਇਸ ਪ੍ਰੋਗਰਾਮ ਨੂੰ ਪਹੁੰਚਾਉਣ ਦੇ ਲਈ ਐਸਐਸਪੀ ਸਾਹਿਬ ਦਾ ਸਾਮੀ ਜੀ ਨੇ, ਕਲਿਆਣੀ ਹਸਪੀਟਲ ਨੇ ਬੜੀ ਸੇਵਾ ਦਿੱਤੀ ਹੈ ਸਾਡੇ ਜਗਰਾਉਂ ਦੇ ਵਿੱਚ।